ਆਪਾਂ ਨੇ ਤੁਹਾਨੂੰ ਦਿਖਾਉਣਾ
ਹੂੰ ਹੂੰ
ਜਿਹੜੇ ਆਪਣੇ ਆ ਸਾਰੀ ਇੱਥੇ ਗੇਅਰ ਬਾਕਸ ਲੱਗਿਆ ਹੁੰਦਾ ਸੀ।
ਹਾਂਜੀ। ਹੂੰ।
ਇੱਥੇ ਡੱਡੂ ਗੇਅਰ ਬਾਕਸ ਲੱਗਿਆ ਹੁੰਦਾ ਸੀਗਾ, ਉਹ ਆਪਾਂ ਨੇ ਇਹ ਮਸ਼ੀਨ ਤੋਂ ਹਟਾਤਾ ਜੀ।
ਹੂੰ ਹੂੰ। ਉਹਦਾ ਕੀ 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 ਕੀਤਾ ਫਿਰ?
ਉਹ ਆਪਾਂ ਨੇ ਇਹਦੇ ਵਿੱਚ CL ਦੇ ਵਿੱਚ ਚੱਲਦਾ ਕਰਿਆ ਇਹ ਗੇਅਰ ਬਾਕਸ।
ਹੂੰ। ਅੱਛਾ, ਆਹ ਗੇਅਰ ਬਾਕਸ ਆ ਜਿਹੜਾ।
ਇਹ ਗੇਅਰ ਬਾਕਸ ਆ ਜਿਹੜਾ ਆਪਣਾ, ਇਹ ਪੂਰਾ CL ਦੇ ਵਿੱਚ ਚੱਲਦਾ ਹੈਗਾ, ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਹੈਗੀ ਮਸ਼ੀਨ ਨੂੰ।
ਹੂੰ ਹੂੰ। ਇਹ ਰਿਵਰਸ ਵੀ ਕਰਦਾ, ਫਾਰਵਰਡ ਵੀ ਕਰਦਾ, ਮਸ਼ੀਨ ਨੂੰ ਪੁੱਠੀ ਘੁਮਾਊਗਾ।
ਫਾਰਵਰਡ ਵੀ ਕਰਦਾ। ਹਾਂਜੀ ਹਾਂ, ਪੁੱਠੀ ਘਮਾਊਗਾ।
ਇਹ ਮਸ਼ੀਨ ਪੁੱਠੀ ਘੁੰਮਦੀ ਦੇਖੀ ਨਹੀਂ ਹਜੇ ਤਾਈਂ ਆਪਾਂ।
ਗਰੀਸ ਪੁਆਇੰਟ ਕਦੇ ਇੱਥੇ ਲਾਤਾ, ਕਿਸੇ ਦੇ ਇੱਥੇ ਲਾਤਾ, ਕਿਸੇ ਦੇ ਉੱਥੇ ਲਾਤਾ। ਉਹ ਚੀਜ਼ਾਂ ਕੋਈ ਵਾਰੀ ਕਸਟਮਰ ਭੁੱਲ ਜਾਂਦਾ ਸੀ,
ਹੂੰ। ਉਹ 100% ਹੀ ਭੁੱਲਦਾ, ਅੱਧੇ ਬੈਰਿੰਗ ਸੁੱਕੇ ਚੱਲਦੇ ਆ,
ਸੁੱਕੇ ਚੱਲਦੇ ਨੇ। ਆਪਾਂ ਨੇ ਕੀ ਕਰਤਾ ਜੀ, ਇਹ ਦੇਖੋ ਗਰੀਸ ਪੁਆਇੰਟ ਇਕੱਠੇ ਇੱਕ ਜਗ੍ਹਾ ਤੇ ਕਰਤੇ ਆਪਾਂ ਨੇ।
ਫੇਜ਼ਾਂ ਵਾਂਗੂ ਜਿਵੇਂ ਆਪਾਂ ਗੱਡੀ ਦੇ ਫੇਜ ਹੁੰਦੇ ਆ।
ਹਾਂ ਵੀ ਇੱਕ ਜਗ੍ਹਾ ਤੇ ਨਾਲ ਦੀ ਨਾਲ ਸਾਰੇ ਬੈਰਿੰਗਾਂ ਨੂੰ ਗਰੀਸ ਆਊਗਾ ਜੀ।
ਹੂੰ।
ਇਹ ਪੁਆਇੰਟ ਦੇ ਆਹ ਹਿੱਸਾ ਅਲੱਗ ਕਰਤਾ ਆਪਾਂ ਨੇ, ਆਹ ਹਿੱਸਾ ਅਲੱਗ ਕਰਤਾ।
ਜਦੋਂ ਜਿਹੜੀ ਆ ਮਸ਼ੀਨ ਤੁਹਾਨੂੰ ਚੱਲਦੀ ਦਿਖਾਈ ਦੇ ਰਹੀ ਹੈ ਨਾ, ਇਹ ਮਸ਼ੀਨ ਤੁਹਾਨੂੰ ਆਮ ਮਸ਼ੀਨਾਂ ਵਰਗੀ ਲੱਗੂਗੀ, ਪਰ ਪ੍ਰਗਟ ਬਾਈ ਨੇ ਇਸ ਮਸ਼ੀਨ ਦੇ ਵਿੱਚ ਇੰਨੀ ਕੁ ਵਧੀਆ ਸੋਧ ਕਰਤੀ ਆ ਕਿ ਇਹ ਮਸ਼ੀਨ ਹੁਣ ਪਹਿਲਾਂ ਵਾਲੇ ਟਰੈਕਟਰਾਂ ਨਾਲੋਂ ਬਹੁਤ ਘੱਟ ਜ਼ੋਰ ਲਵਾਉਂਦੀ ਆ। ਇਹਦੇ ਵਿੱਚ ਬਹੁਤ ਵਧੀਆ ਸੁਧਾਰ ਕੀਤੇ ਆ। ਅਸਲ ਦੇ ਵਿੱਚ ਇਹ ਗੱਲ ਬਹੁਤ ਖੁਸ਼ੀ ਦੀ ਆ ਵੀ ਸਾਡੇ ਪੰਜਾਬ ਦੇ ਨੌਜਵਾਨ ਆ ਜਿਹੜੇ, ਉਹ ਇੰਨੇ ਕੁ ਦਿਮਾਗ ਨਾਲ ਕੰਮ ਕਰ ਰਹੇ ਆ ਕਿ ਵੱਡੀਆਂ ਵੱਡੀਆਂ ਕੰਪਨੀਆਂ ਦੀ ਜਿਹੜੀ ਕਰੋੜਾਂ ਰੁਪਈਆਂ ਦੀ ਮਸ਼ੀਨਰੀ ਅਸੀਂ ਪੈਸੇ ਦੇ ਕੇ ਵਿਦੇਸ਼ਾਂ ਨੂੰ ਪੈਸੇ ਦੇ ਕੇ ਖਰੀਦਦੇ ਸੀ, ਉਲਟਾ ਅੱਜ ਹੋਰ ਸੂਬੇ ਸਾਨੂੰ ਪੈਸੇ ਦੇ ਕੇ ਖਰੀਦਣ ਲੱਗ ਗਏ। ਮਤਲਬ ਪੈਸਾ ਬਾਹਰਲਾ ਸਾਡੇ ਕੋਲੇ ਆਉਣ ਲੱਗ ਗਿਆ। ਬਾਈ ਨੇ ਨਾਲੇ ਤਾਂ ਸੁਧਾਰ ਕਰਤੇ, ਨਾਲੇ ਸਸਤੀ ਕਰਤੀ। ਇਹ ਬਹੁਤ ਵਧੀਆ ਮਸ਼ੀਨ ਬਣੀ ਆ, ਘਰਾਚੋਂ ਵਾਲਿਆਂ ਦੀ ਮਸ਼ੀਨ ਬਣੀ ਹੋਈ ਆ। ਬਾਈ ਪ੍ਰਗਟ ਆਪਣੇ ਨਾਲ ਆ, ਜਿਹੜੇ ਬੰਦਿਆਂ ਨੇ ਇਹ ਬਣਾਈ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਪ੍ਰਗਟ ਬਾਈ,
ਹਾਂਜੀ,
ਕੀ ਫਰਕ ਪਾਤਾ ਇਹਦੇ ਵਿੱਚ ਕਿ ਇਹ ਪਹਿਲਾਂ ਨਾਲੋਂ ਟਰੈਕਟਰ ਦਾ ਘੱਟ ਜ਼ੋਰ ਲਵਾਉਂਦੀ ਆ?
ਪਹਿਲਾਂ ਤਾਂ ਜੀ ਇਹ ਆਪਾਂ ਜਿਹੜੀ ਮਸ਼ੀਨ ਹੈਗੀ, ਆਮ ਆਪਣੇ ਜਿਹੜੀਆਂ ਮਸ਼ੀਨਾਂ ਬਣਦੀਆਂ ਨੇ ਪੂਰੇ ਪੰਜਾਬ ਦੇ ਵਿੱਚ, ਤੇ ਉਹ ਮਸ਼ੀਨਾਂ ਦੇ ਆਪਾਂ ਇੱਥੇ ਗੇਅਰ ਬਾਕਸ ਲੱਗਿਆ ਹੁੰਦਾ ਸੀ,
ਹੂੰ ਹੂੰ। ਹਾਂਜੀ। ਹੂੰ
ਇੱਥੇ ਡੱਡੂ ਗੇਅਰ ਬਾਕਸ ਲੱਗਿਆ ਹੁੰਦਾ ਸੀਗਾ, ਉਹ ਆਪਾਂ ਨੇ ਇਹ ਮਸ਼ੀਨ ਤੋਂ ਹਟਾਤਾ ਜੀ।
ਹੂੰ ਹੂੰ। ਉਹਦਾ ਕੀ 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 ਕੀਤਾ ਫਿਰ?
ਉਹ ਆਪਾਂ ਨੇ ਹਟਾ ਕੇ ਜੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਗੇਅਰ ਬਾਕਸ ਹੈ, ਦੂਸਰੀ ਸਾਈਡ ਆ ਜਾਓ।
ਹੂੰ ਹੂੰ। ਉਹ ਡੱਡੂ ਗੇਅਰ ਬਾਕਸ ਨੂੰ ਹਟਾਤਾ ਉੱਥੋਂ।
ਉਹਦੀ ਪ੍ਰੋਬਲਮ ਸਾਰਾ ਸੀਜ਼ਨ ਆਉਂਦੀ ਹੋ ਰਹਿੰਦੀ ਸੀ, ਮੰਨ ਕੇ ਚਲੋ ਵੀ ਥੋੜਾ ਖੜਕਦਾ ਹੀ ਰਹਿੰਦਾ ਸੀਗਾ।
ਹੂੰ। ਹਾਂ ਹਾਂ ਹਾਂ।
ਉਹਦੇ ਵਿੱਚ ਆਪਾਂ ਨੇ ਕੀ ਕਰਤਾ ਜੀ, ਇੱਕ ਆਹ ਆਪਾਂ ਨੇ ਪੂਰਾ ਵਧੀਆ ਰਿਵਰਸ ਤੇ ਫਾਰਵਰਡ ਦੀ ਇਹਦੇ ਵਿੱਚ ਆਪਸ਼ਨ ਹੈ ਇਹ ਗੇਅਰ ਬਾਕਸ ਦੇ ਵਿੱਚ।
ਅੱਛਾ। ਹੂੰ
ਤੇ ਇਹ ਆਪਾਂ ਨੇ ਇਧਰੋਂ ਡਰਾਈਵ ਲੈਤੀ ਹੈ, ਇੱਥੋਂ ਡਰਾਈਵ ਲੈ ਕੇ ਇੱਧਰ ਆਪਾਂ ਨੇ ਇੱਧਰ ਡਰਾਈਵ ਦਿੱਤੀ ਹੈਗੀ।
ਹੂੰ ਹੂੰ। ਅੱਛਾ।
ਸਾਰਾ ਇਹ ਆਪਣਾ ਜਿਹੜਾ ਗੇਅਰ ਬਾਕਸ ਹੈ, ਆਮ ਮਸ਼ੀਨਾਂ ਦਾ ਜਿਹੜਾ ਹੁੰਦਾ ਜੀ ਉਹ ਗਰੀਸ ਦੇ ਵਿੱਚ ਚੱਲਦਾ ਹੁੰਦਾ ਹੈ।
ਹੂੰ ਹੂੰ।
ਆਪਾਂ ਨੇ ਇਹਦੇ ਵਿੱਚ CL ਦੇ ਵਿੱਚ ਚੱਲਦਾ ਕਰਿਆ ਇਹ ਗੇਅਰ ਬਾਕਸ।
ਅੱਛਾ, ਆਹ ਗੇਅਰ ਬਾਕਸ ਆ ਜਿਹੜਾ।
ਇਹ ਗੇਅਰ ਬਾਕਸ ਹੈ ਜਿਹੜਾ ਆਪਣਾ, ਇਹ ਪੂਰਾ CL ਦੇ ਵਿੱਚ ਚੱਲਦਾ ਹੈ, ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਹੈਗੀ ਮਸ਼ੀਨ ਨੂੰ।
ਹੂੰ ਹੂੰ।
ਇਹ ਰਿਵਰਸ ਵੀ ਕਰਦਾ, ਫਾਰਵਰਡ ਵੀ ਕਰਦਾ, ਮਸ਼ੀਨ ਨੂੰ ਪੁੱਠੀ ਘੁਮਾਊਗਾ।
ਫਾਰਵਰਡ ਵੀ ਕਰਦਾ, ਹਾਂਜੀ ਹਾਂ, ਪੁੱਠੀ ਘੁਮਾਊਗਾ।
ਇਹ ਮਸ਼ੀਨ ਪੁੱਠੀ ਘੁੰਮਦੀ ਦੇਖੀ ਨਹੀਂ ਹਜੇ ਤਾਈਂ ਆਪਾਂ, ਹਨਾ?
ਹਾਂਜੀ ਹਾਂ, ਹੈ ਨਹੀਂ ਘੁੰਮਦੀ, ਨਹੀਂ ਨਹੀਂ ਘੁੰਮਦੀ।
ਨਹੀਂ ਘੁੰਮਦੀ ਨਾ ਪੁੱਠੀ। ਉਹ ਚ ਕੀ ਪ੍ਰੋਬਲਮ ਆਉਂਦੀ ਆ ਵੀ ਜਦੋਂ ਇੱਥੇ ਜਾ ਕੇ, ਜਦੋਂ ਆਮ ਤੌਰ ਤੇ ਮੱਕੀ ਛੋਟੀ ਹੁੰਦੀ ਆ ਤਾਂ ਉਹ ਮਸ਼ੀਨ ਚੋਕ ਹੋ ਜਾਂਦੀ ਆ।
ਹਾਂਜੀ ਹਾਂਜੀ, ਚੋਕ ਹੋ ਜਾਂਦੀ ਹੈ। ਉਹਦੇ ਵਿੱਚ ਆਪਾਂ ਨੇ ਕੀ ਕਰਨਾ, ਨਾਲ ਦੀ ਨਾਲ 2 ਮਿੰਟਾਂ ਦੇ ਵਿੱਚ ਫਾਰਵਰਡ ਕਰ ਦੇਣਾ, ਨਾਲ ਦੀ ਨਾਲ ਆਪਾਂ ਨੇ ਰਿਵਰਸ ਕਰ ਦੇਣਾ।
ਬੈਕ ਲਾ। ਹਾਂ, ਇਹ ਨਾ ਆਮ ਜਿਹੜੇ ਪਾਉਂਦੇ ਆ ਚਾਰ, ਉਹਨਾਂ ਅਸੀਂ ਜਿਹੜੀ ਆ ਛੋਟੀ ਮੱਕੀ ਦੇ ਵਿੱਚ ਅਸਲ ਦੇ ਵਿੱਚ ਲੈ ਕੇ ਆਏ ਆ ਨਾ, ਉਹ ਅਸਲ ਦੇ ਵਿੱਚ ਇਹ ਦੇਖਣ ਲਈ ਲੈ ਕੇ ਆਏ ਆ। ਵੱਡੀ ਮੱਕੀ ਦੇ ਵਿੱਚ ਤਾਂ ਮਸ਼ੀਨਾਂ ਵੱਡੀਆਂ ਚੱਲ ਵੀ ਜਾਂਦੀਆਂ, ਛੋਟੀ ਮੱਕੀ 'ਚ ਚੱਲਣੀਆਂ ਔਖੀਆਂ ਹੋ ਜਾਂਦੀਆਂ ਅਸਲ ਦੇ ਵਿੱਚ। ਤਾਂ ਕਰਕੇ ਅਸੀਂ ਛੋਟੀ ਮੱਕੀ ਭਾਲੀ ਆ ਵੀ ਆਪਾਂ ਦੇਖਾਂਗੇ ਵੀ ਜੇ ਕਿਸੇ ਥਾਂ ਤੇ ਮਸ਼ੀਨ, ਕਿਉਂਕਿ ਛੋਟੀ ਮੱਕੀ 'ਚ ਮਸ਼ੀਨ ਚੋਕ ਹੋਣੀ ਹੁੰਦੀ ਆ, ਹਨਾ ਬਾਈ?
ਹਾਂਜੀ ਹਾਂ, ਚੋਕ ਹੋਣੀ ਹੁੰਦੀ ਹੈ।
ਇਹ ਹੋ ਗਿਆ। ਇਹ ਸਭ ਤੋਂ ਮੇਰੇ ਹਿਸਾਬ ਨਾਲ ਤਾਂ ਹੋਰ ਫੰਕਸ਼ਨ ਗਿਣਾਉਣ ਦੀ ਲੋੜ ਹੀ ਨਹੀਂ, ਖਤਮ ਹੋ ਗਈ।
ਨਹੀਂ, ਫੰਕਸ਼ਨ ਆਪਾਂ ਨੇ ਬਹੁਤ ਸਾਰੀਆਂ ਤਕਨੀਕਾਂ ਕਰੀਆਂ ਨੇ ਇਹਦੇ ਵਿੱਚ, ਆਪਾਂ ਨੇ ਬਹੁਤ ਸੁਧਾਰ ਕੀਤਾ ਗਾ। ਐ ਮੰਨ ਲਓ ਆਪਾਂ 2-3 ਸਾਲਾਂ ਦੇ ਲੱਗੇ ਹੋਏ ਆ ਮਸ਼ੀਨਾਂ ਦੇ ਵਿੱਚ, ਆਪਾਂ ਨੇ ਇਸ ਵਾਰ ਤਾਂ ਮਸ਼ੀਨ ਦੇ ਵਿੱਚ ਕੋਈ 1% 0% ਕਮੀ ਵੀ ਨਹੀਂ ਹੈਗੀ।
ਹਾਂ, ਹੁਣ ਹੋਰ ਦੱਸ ਸਾਨੂੰ।
ਇਸ ਤੋਂ ਬਾਅਦ ਜੀ ਆਪਾਂ ਨੇ ਤੁਹਾਨੂੰ ਦਿਖਾਉਣਾ
ਹੂੰ ਹੂੰ
ਜਿਹੜੇ ਆਪਣੇ ਆ ਸਾਰੀ ਗੇਅਰ ਬਾਕਸ ਹੈਗਾ, ਆਹ ਗੇਅਰ ਬਾਕਸ ਹੈ, ਇਹ ਵੀ ਆਪਾਂ ਨੇ CL ਚੱਲਦਾ ਕਰਿਆ ਜੀ।
ਹੂੰ ਠੀਕ ਆ। ਪਹਿਲਾਂ ਗਰੀਸ ਚੱਲਦਾ ਸੀ ਇਹ?
ਪਹਿਲਾਂ ਗਰੀਸ ਚੱਲਦਾ ਸੀ, ਇਹ ਵੀ ਆਪਾਂ ਨੇ CL ਦੇ ਵਿੱਚ ਚੱਲਦਾ ਕਰਿਆਗਾ।
ਹੂੰ ਹੂੰ
ਇਸ ਤੋਂ ਬਾਅਦ ਆਪਣੀਆਂ ਜਿਹੜੀਆਂ ਆਮ ਮਸ਼ੀਨਾਂ ਬਣਦੀਆਂ ਨੇ ਜੀ, ਇਹਦੇ ਸਾਰੇ ਆਹ ਰੀਲਾਂ ਦੇ ਉੱਤੇ ਗੇਅਰ ਬਾਕਸ ਲੱਗੇ ਹੁੰਦੇ ਸੀਗੇ।
ਹੂੰ ਅੱਛਾ।
ਆਈ ਰੀਲ ਦੇ ਉੱਤੇ ਵੀ ਗੇਅਰ ਬਾਕਸ ਹੁੰਦਾ ਸੀ, ਉਹ ਦੂਸਰੀ ਰੀਲ ਦੇ ਉੱਤੇ ਵੀ।
ਹੂੰ ਅੱਛਾ।
ਇਹ ਵੀ ਆਪਾਂ ਨੇ ਗੇਅਰ ਬਾਕਸ ਚੱਕਤੇ ਜੀ। ਹਾਂ, ਇਹ ਦੋਨੋਂ ਗੇਅਰ ਬਾਕਸ ਚੱਕਤੇ।
ਹੂੰ
ਇਹਨਾਂ ਦੀ ਕੀ ਦਿੱਕਤ ਆ, ਆਵਾਜ਼ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ, ਆਵਾਜ਼ ਬਹੁਤ ਜ਼ਿਆਦਾ ਆਉਂਦੀ ਸੀ।
ਹੂੰ
ਇੱਕ ਸੀਜ਼ਨ ਦੇ ਵਿੱਚ ਦਿੱਕਤ ਬਹੁਤ ਜ਼ਿਆਦਾ ਆਉਂਦੀ ਸੀਗੀ, ਕੋਈ ਗਰਾਰੀ ਮਰ ਗਈ, ਕੋਈ ਕੁਛ ਹੋ ਗਿਆ।
ਹੂੰ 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 ਅੱਛਾ, ਆਹ ਜਿਹੜੀ ਪ੍ਰੀਤ ਇੱਥੇ ਗੇਅਰ ਬਾਕਸ ਲੱਗੇ ਹੁੰਦੇ ਸੀ ਜਿਹੜੇ ਇਸ ਥਾਂ ਤੇ, ਉਹ ਖਤਮ ਹੋ ਗਏ, ਇਹ ਖਤਮ ਹੋ ਗਏ।
ਇਹ ਚੀਜ਼ ਆਪਾਂ ਨੇ ਸਾਰੀ ਕੰਪਲੀਟ ਖਤਮ ਕਰਤੀ ਜੀ ਆਪਾਂ ਨੇ। ਹਾਂਜੀ ਹਾਂਜੀ, ਇਹ ਬਿਲਕੁਲ ਖਤਮ ਕਰਤੇ ਜੀ ਆਪਾਂ ਨੇ।
ਹਾਂ
ਹਾਂਜੀ ਹਾਂ। ਉਸ ਤੋਂ ਬਾਅਦ ਜਿਹੜੀ ਆਪਾਂ ਦੇਖੋ ਜੀ, ਇਹ ਜਿਹੜਾ ਬੂਮ ਹੈ, ਇਹ ਝਟਕੇ ਨਹੀਂ ਮਾਰੀ ਜਾਂਦਾ ਹੁੰਦਾ ਸੀਗਾ ਜਦੋਂ ਐ ਹਲਦਾ ਜਿਹਾ ਹੁੰਦਾ ਸੀ।
ਹਾਂ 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 ਹਾਂ, ਕਮਲਾ ਜਾ।
ਇਹਦੇ ਵਾਸਤੇ ਆਪਾਂ ਨੇ ਆ ਦੇਖੋ 3 ਟੌਪ ਲਿੰਕਾਂ ਲਾਤੀਆਂ, ਪੂਰੀਆਂ ਸਪੋਰਟਾਂ ਪਾਤੀਆਂ, ਵੀ ਮੰਨ ਕੇ ਚਲੋ ਵੀ ਕੋਈ ਝਟਕਾ ਪਊਗਾ ਨਹੀਂ, ਹਿਲਜੁਲ ਜੀ ਨਹੀਂ ਹੋਊ ਇਹਨੂੰ ਹੈਗੀ।
ਹੂੰ
ਪੂਰਾ ਵਧੀਆ ਮਜ਼ਬੂਤੀ ਕੰਮ ਕਰਿਆ ਜੀ ਆਪਾਂ ਨੇ।
ਹੂੰ ਹਾਂ, ਜਾਂ ਤਾਂ ਇਹ ਹਾਈਡ੍ਰੋਲਿਕ ਤੇ ਇਹਦਾ ਅਸਰ ਪੈ ਜਾਂਦਾ ਸੀ, ਜਾਂ ਫਿਰ ਇਹ ਕਈ ਵਾਰੀ ਪੱਟਿਆ ਜਾਂਦਾ ਸੀ।
ਇਹ ਪੱਟਿਆ ਜਾਂਦਾ ਸੀ, ਇਹ ਪੂਰਾ ਮਜ਼ਬੂਤੀ ਨਾਲ ਕੰਮ ਕਰਤਾ ਜੀ ਆਪਾਂ ਨੇ।
ਹਾਂ ਹਾਂ, ਇਹ ਖਤਮ ਕਰਤਾ, ਜਿਵੇਂ ਮਤਲਬ ਬਹੁਤ ਵੱਡੀਆਂ ਇਮਾਰਤਾਂ ਨੂੰ ਨਹੀਂ ਆਪਾਂ ਰੋਕਦੇ ਹੁੰਦੇ, ਐਵੇਂ ਰੋਕਤਾ ਇਹਨੂੰ।
ਇਹ ਖਤਮ। ਹਾਂ ਹਾਂ, ਉਸ ਤਰ੍ਹਾਂ ਦੀ ਇਹਨੂੰ ਸਪੋਰਟ ਪਾਤੀ ਆਪਾਂ ਨੇ।
ਹਾਂ, ਇਹ ਹੋ ਗਿਆ। ਮੇਰੇ ਹਿਸਾਬ ਨਾਲ ਤਾਂ ਇਹ ਤਿੰਨ ਫੰਕਸ਼ਨ ਹੀ ਬਹੁਤ ਵੱਡੇ ਹੋ ਗਏ।
ਨਹੀਂ, ਫੰਕਸ਼ਨ ਤੁਹਾਨੂੰ ਹੋਰ ਵੀ ਦਿਖਾਉਣਾ ਜੀ, ਬਹੁਤ ਚੀਜ਼ਾਂ ਨੇ ਜੀ ਆਪਾਂ ਦਿਖਾਉਂਦੇ ਆ।
ਉਹ ਮੈਂ ਕਹਿੰਦਾ ਰੁਕ ਜਾ ਤੂੰ, ਰਹਿਣ ਦੇ, ਨਾ ਦਿਖਾ।
ਨਹੀਂ ਨਹੀਂ, ਤੁਸੀਂ ਆਓ, ਤੁਹਾਨੂੰ ਆਪਾਂ ਦਿਖਾਉਂਦੇ ਆ ਕਿ ਦੇਖੋ ਜੀ, ਜਿਹੜੀਆਂ ਮਸ਼ੀਨਾਂ ਹੁੰਦੀਆਂ ਨੇ, ਕੋਈ ਗਰੀਸ ਪੁਆਇੰਟ ਕਿਤੇ ਇੱਥੇ ਲਾਤਾ, ਕਿਸੇ ਦੇ ਇੱਥੇ ਲਾਤਾ, ਕਿਸੇ ਦੇ ਉੱਥੇ ਲਾਤਾ, ਉਹ ਚੀਜ਼ਾਂ ਕੋਈ ਵਾਰੀ ਕਸਟਮਰ ਭੁੱਲ ਜਾਂਦਾ ਸੀ,
ਹਾਂ ਹੂੰ ਉਹ 100% ਹੀ ਭੁੱਲਦਾ, ਅੱਧੇ ਬੈਰਿੰਗ ਸੁੱਕੇ ਚੱਲਦੇ ਆ,
ਸੁੱਕੇ ਚੱਲਦੇ ਨੇ। ਆਪਾਂ ਨੇ ਕੀ ਕਰਤਾ ਜੀ, ਇਹ ਦੇਖੋ ਗਰੀਸ ਪੁਆਇੰਟ ਇਕੱਠੇ ਇੱਕ ਜਗ੍ਹਾ ਤੇ ਕਰਤੇ ਆਪਾਂ ਨੇ।
ਫੇਜਾਂ ਵਾਂਗੂ ਜਿਵੇਂ ਆਪਾਂ ਗੱਡੀ ਦੇ ਫੇਜ ਹੁੰਦੇ ਆ।
ਹਾਂ, ਵੀ ਇੱਕ ਜਗ੍ਹਾ ਤੇ ਨਾਲ ਦੀ ਨਾਲ ਸਾਰੇ ਬੈਰਿੰਗਾਂ ਨੂੰ ਗਰੀਸ ਆਊਗਾ ਜੀ।
ਹੂੰ
ਇਹ ਪੁਆਇੰਟ ਦੇ ਆਹ ਹਿੱਸਾ ਅਲੱਗ ਕਰਤਾ ਆਪਾਂ ਨੇ, ਆਹ ਹਿੱਸਾ ਅਲੱਗ ਕਰਤਾ, ਇਹਦੇ ਵੀ ਦੋ ਟੂ ਪਾਰਟ ਬਣਦੇ ਕਰਤੇ ਆਪਾਂ ਨੇ।
ਹੂੰ
ਇਹਦੇ ਗਰੀਸ ਪੁਆਇੰਟ ਇਹਦੇ ਨਾਲ, ਇਹਦੇ ਗਰੀਸ ਪੁਆਇੰਟ ਇਹਦੇ ਨਾਲ। ਜਦੋਂ ਆਪਾਂ ਨੇ ਇਹਨੂੰ ਖੋਲੋਗੇ, ਆਹ ਦੇਖੋ, ਦਿਖਾਉਣਾ ਤੁਹਾਨੂੰ।
ਮੈਂ ਸਮਝ ਗਿਆ, ਸਮਝ ਗਿਆ, ਸਮਝ ਗਿਆ ਵੀ ਜਦੋਂ ਆਪਾਂ ਮਸ਼ੀਨ ਨੂੰ ਹੂੰ ਹੂੰ ਹੂੰ
ਆਹ ਦੋ ਨਟ ਖੋਲਣੇ ਨੇ, ਦੋ ਨਟ ਉਧਰੋਂ ਖੋਲਣੇ ਨੇ ਆਪਾਂ ਨੇ। ਟਰੈਕਟਰ ਨੂੰ ਅੱਗੇ ਕਰਨਾ, ਡੰਡਾ ਲਿੰਕਾਂ ਪਈਆਂ ਹੋਈਆਂ ਨੇ ਆਪਣੀਆਂ, ਅੱਗੇ ਕਰੋ, ਦੇਹਲੀ ਸੈੱਟ ਕਰਨੀ ਆਪਾਂ ਨੇ, ਕੋਈ ਵੀ ਆਪਾਂ ਨੂੰ ਲਵੇ ਲਾਉਣੀ ਹੈ, ਦੇਹਲੀ ਨੇੜੇ ਕਰਨੀ ਹੈਗੀ, ਨਾਲ ਦੀਆਂ ਦੇਹਲੀ ਸੈੱਟ ਕਰਕੇ ਦੋ ਨਟ ਪਾਓ, ਮਸ਼ੀਨ ਤਿਆਰ ਹੈ।
ਹੂੰ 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 ਹੂੰ।
ਇਹ ਵੀ ਆਪਾਂ ਸੌਖਾ ਤਰੀਕਾ ਕਰਤਾ ਜੀ ਮਸ਼ੀਨ ਦਾ।
ਮੈਂ ਨਾ ਯਾਰ ਕਮਾਲ ਕਰਤੀ ਆਹ, ਸਭ ਤੋਂ ਵਧੀਆ ਗੱਲ ਆਹ ਕਰਤੀ ਹੈ।
ਹਾਂਜੀ, ਇਹ ਬਹੁਤ ਦਿੱਕਤ ਆ ਰਹੀ ਸੀ ਜੀ, ਸਾਨੂੰ ਜ਼ਿਮੀਂਦਾਰ ਦੱਸਦੇ ਸੀ, ਭਰਾ ਕਹਿੰਦੇ ਵੀ ਬਹੁਤ ਜ਼ਿਆਦਾ ਸਾਨੂੰ ਪ੍ਰੋਬਲਮ ਆਉਂਦੀ ਹੈ ਵੀ ਕਈ ਵਾਰੀ ਲੇਬਰ ਵਾਲਾ ਮੁੰਡਾ ਕੋਈ ਭੁੱਲ ਜਾਂਦਾ ਗਰੀਸ, ਉਹਦੇ ਨਾਲ ਬੈਰਿੰਗ ਮਰ ਜਾਂਦਾ ਗਾ, ਤਾਂ ਉਹਦੇ ਨਾਲ ਬੜੀ ਪਰੇਸ਼ਾਨੀ ਬਹੁਤ ਜ਼ਿਆਦਾ ਆਉਂਦੀ ਸੀ ਜੀ ਆਪਾਂ ਨੂੰ।
ਹੂੰ, ਤੇ ਗਰੀਸ ਪੁਆਇੰਟ ਆ ਜਿਹੜੇ ਕੱਢ ਕੇ ਬਾਹਰ ਲਿਆਂਦੇ।
ਬਾਹਰ ਲੈ ਆਏ ਜੀ ਆਪਾਂ ਸਾਰੇ ਸਾਰੇ।
ਹੂੰ
ਤੇ ਉਸ ਤੋਂ ਬਾਅਦ ਜੀ ਆਪਾਂ ਨੇ ਜਿਹੜਾ ਆਪਾਂ ਨੇ ਹਾਈਡ੍ਰੋਲਿਕ ਸਿਸਟਮ ਹੈ, ਇਹ ਵੀ ਆਪਾਂ ਨੇ ਟਰੈਕਟਰ ਤੋਂ ਹਟਾਤਾ।
ਹੂੰ ਹੂੰ।
ਇਹਦੇ ਨਾਲ ਟਰੈਕਟਰ ਨਾਲ ਕੋਈ ਲਿੰਕ ਨਹੀਂ ਰੱਖਿਆ ਆਪਾਂ ਨੇ।
ਇਹ PTO ਨਾਲ ਹੀ ਹੋ ਗਿਆ।
ਨਹੀਂ ਨਹੀਂ, ਇਹ ਤੁਹਾਨੂੰ ਸਮਝਾਉਣੇ ਆਪਾਂ।
ਹੂੰ ਹੂੰ
ਇਹਦਾ ਇੱਕ ਆਇਲ ਟੈਂਕ ਹੈ, ਇਹ ਸਪੈਸ਼ਲ ਬਣਾਤਾ ਆਪਾਂ ਨੇ ਇਹਦੇ ਵਾਸਤੇ।
ਹੂੰ
ਇਸ ਤੋਂ ਬਾਅਦ ਇਹ ਆਪਾਂ ਨੇ ਜਿਹੜਾ ਪੰਪ ਹੈ, ਇਹ ਹਾਈਡ੍ਰੋਲਿਕ ਪੰਪ ਹੈ, ਇਹ ਆਪਾਂ ਨੇ ਇੱਥੋਂ ਡਰਾਈਵ ਕਰਕੇ ਇੱਥੋਂ ਸਪਲਾਈ ਆ ਟੈਂਕੀ ਦੇ ਵਿੱਚੋਂ ਲੈਣੀ ਹੈ ਨੇ, ਟੈਂਕੀ 'ਚੋਂ ਸਪਲਾਈ ਲੈ ਕੇ ਇਹਨੇ ਉੱਪਰ ਸਾਰੀ ਮੋਟਰ, ਉੱਪਰ ਪੰਪ, ਸਭ ਨੂੰ ਦੇ ਦੇਣੀ ਹੈ ਸਪਲਾਈ।
ਹੂੰ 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 ਹੂੰ। ਹਾਂ, ਬਸ ਆਪਾਂ ਉਹ ਉੱਥੇ ਇੱਕ ਸਿਰਫ।
ਟਰੈਕਟਰ ਦੇ ਦਾ ਇੱਕ ਆਪਾਂ ਨੇ ਡਿਸਟ੍ਰੀਬਿਊਟਰ ਫਿੱਟ ਕੀਤਾ, ਉੱਥੋਂ ਲੀਵਰ ਦੇ ਨਾਲ ਉੱਚਾ ਕਰੋ, ਨੀਵਾਂ ਕਰੋ, ਕਿਵੇਂ ਮਰਜ਼ੀ ਉਹਨੂੰ ਘੁਮਾਓ।
ਹੂੰ ਹੂੰ ਹੂੰ
ਉਹ ਚੀਜ਼ ਹੈ ਇਹਦੇ ਵਿੱਚ। ਆਪਾਂ ਨੇ ਮੰਨ ਕੇ ਚਲੋ ਵੀ ਟਰੈਕਟਰ ਦਾ ਜ਼ਿਮੀਂਦਾਰ ਕਹਿ ਦਿੰਦੇ ਨੇ ਭਰਾ ਵੀ ਆਪਣਾ ਤੇਲ ਖਰਾਬ ਹੋ ਗਿਆ ਟਰੈਕਟਰ ਦਾ, ਵੀ ਦਿੱਕਤ ਆ ਗਈ ਉਹਦੇ ਕਾਰਨ, ਵੀ ਆਪਾਂ ਨੇ ਇਹਦਾ ਟਰੈਕਟਰ ਦਾ ਲਿੰਕ ਹੀ ਅੱਡ ਕਰਤਾ, ਆਪਾਂ ਨੇ ਇਹਦਾ ਟੈਂਕ ਸਪੈਸ਼ਲ ਬਣਾਤਾ।
ਹੂੰ। ਵਾਹ ਵਾਹ ਵਾਹ, ਬਹੁਤ ਕਮਾਲ ਕਰਤੀ ਬਾਈ, ਬਹੁਤ ਕਮਾਲ ਕਰਤੀ, ਬਹੁਤ ਸੋਹਣਾ ਬਣ ਗਿਆ ਬਾਈ। ਹੋਰ ਕੋਈ ਫੰਕਸ਼ਨ ਮੈਨੂੰ ਤਾਂ ਲੱਗਦਾ ਨਹੀਂਗਾ ਵੀ ਲੋੜ ਆ। ਮੈਂ ਤੁਹਾਨੂੰ ਪਹਿਲਾਂ ਕਹਤਾ ਵੀ ਤੇਰੇ ਉਹਦੇ ਨਾਲ ਹੀ ਖਤਮ ਹੋ ਗਈ ਇਹ ਗੱਲ।
ਤੇ ਆਪਾਂ ਦਿਖਾਉਣਾ ਜੀ ਤੁਹਾਨੂੰ ਇੱਕ ਹੋਰ ਦਿਖਾਉਣਾ ਜੀ ਤੁਹਾਨੂੰ, ਹੋਰ ਦਿਖਾਉਣਾ ਜੀ ਤੁਹਾਨੂੰ ਚੀਜ਼ਾਂ ਤੋਂ।
ਇਹਦੇ ਕੁਤਰੇ 'ਚ ਕੀ ਫਰਕ ਪਾਤਾ? ਇਹਦੇ ਕੁਤਰੇ 'ਚ ਕੀ ਫਰਕ ਪਾਤਾ? ਹੂੰ, ਬੋਲ ਬੋਲ ਬੋਲ।
ਜਿਹੜਾ ਆਪਣੇ ਆਮ ਮਸ਼ੀਨਾਂ ਦੇ ਹੁੰਦੇ ਨੇ ਜੀ, ਇਹ ਕਵਰ ਕਿਸੇ ਦਾ ਨਹੀਂ ਖੁੱਲੂਗਾ ਜੀ, ਫਿਕਸ ਹੋਣਗੇ।
ਹੂੰ ਹੂੰ
ਜੇ ਕੱਲ ਨੂੰ ਕੋਈ ਆਪਾਂ ਨੇ ਚੀਜ਼ ਦੇਖਣੀ ਹੈ ਵਿੱਚੋਂ, ਆਹ ਦੋ ਨਟ ਖੋਲੋ, ਕਵਰ ਨੂੰ ਉੱਪਰ ਚੱਕੋ, ਆਸਾਨ ਤਰੀਕੇ ਨਾਲ ਦੇਖੋ।
ਹੂੰ ਹੂੰ ਹੂੰ
ਮਸ਼ੀਨ 'ਚ ਕੋਈ ਵੀ ਦਿੱਕਤ ਆਉਂਦੀ ਹੈ, ਵੈਸੇ ਤਾਂ ਆਉਂਦੀ ਨਹੀਂ, ਸਾਰਾ ਸਹੀ ਹੈ।
ਹੂੰ।
ਦੋਨੇ ਕਵਰ ਆਪ ਨਾਲ ਦੀ ਨਾਲ ਹੋ ਗਏ, ਆਹ ਕਵਰ ਵੀ ਨਾਲ ਦੀ ਨਾਲ।
ਕਮਾਲ।
ਸਾਰੀਆਂ ਮਸ਼ੀਨਾਂ ਦੀਆਂ ਆਪਣੀਆਂ ਜਿਹੜੀਆਂ ਕੁੱਲੋ ਕੁੱਲ ਬੈਲਟਾਂ ਨੇ ਜੀ, ਸਾਰੀਆਂ ਕਵਰ ਨੇ ਆਪਣੀਆਂ।
ਹੂੰ ਹੂੰ। ਨਾ ਤਾਂ ਕੋਈ ਹੱਥ ਆਉਣ ਦਾ, ਨਾ ਇਹਦੇ ਵਿੱਚ ਡਿੱਗਣ ਦਾ, ਨਾ ਇਹਦਾ ਕੋਈ ਛੱਲੀ ਡਿੱਗਣ ਦਾ ਕੋਈ ਚਾਂਸ ਨਹੀਂ, ਸਾਰੀ ਮਸ਼ੀਨ ਕਵਰ ਹੋ ਜਾਂਦੀ ਹੈ।
ਨਾ ਡਿੱਗਣ ਦਾ ਜੀ ਕੁਝ ਵੀ ਡਰ ਨਹੀਂ ਹੈਗਾ ਜੀ। ਆਹ ਦੇਖੋ ਸਾਰੀ ਮਸ਼ੀਨ, ਹਾਂਜੀ, ਫੁੱਲ ਕਵਰ ਆ ਜੀ।
ਹਾਂ, ਨਾਲ ਤਾਂ ਰਿਸਕ ਖਤਮ ਹੋ ਗਿਆ, ਨਾਲੇ ਬੈਲਟ ਬੁਲਟ ਲੈਣ ਵਾਸਤੇ ਕੋਈ ਛੱਲੀ ਛੁੱਲੀ ਡਿੱਗਣ ਦਾ ਰਿਸਕ ਖਤਮ ਹੋ ਗਿਆ, ਹਨਾ, ਵੀ ਇਹਦੇ ਵਿੱਚ ਡਿੱਗਣ ਦਾ ਖਤਮ ਹੋ ਗਿਆ।
ਹਾਂ, ਸਾਰਾ ਡਰ ਖਤਮ ਹੋ ਗਿਆ ਜੀ ਆਪਣਾ।
ਬਹੁਤ ਯਾਰ ਕਮਾਲ, ਮਤਲਬ ਕਮਾਲ ਕੰਮ ਕੀਤਾ ਜਿਹੜਾ ਸਭ ਤੋਂ, ਮਤਲਬ ਮੈਨੂੰ ਤੇਰੀ ਮਸ਼ੀਨ ਵਾਕਿਆ ਹੀ ਐਂ ਲੱਗੀ ਆ ਕਿ ਅਗਲੇ ਸਾਲ ਦਾਤਾ ਕਰੇ ਕਿਰਪਾ, ਤੈਨੂੰ ਤੇਰੀ ਮਸ਼ੀਨ ਆ ਜਿਹੜੀ ਜਾਂ ਤਾਂ ਕਾਪੀ ਹੋਊਗੀ
ਹਾਂਜੀ ਹਾਂਜੀ ਹਾਂ,
ਤੇ ਜਾਂ ਫਿਰ ਇਹ ਤਕੜਾ ਰਹਿ ਤੇ ਵੇਚਣ ਵਾਲਾ ਬਣ।
ਨਹੀਂ ਤਕੜੀਆਂ ਜੀ ਆਪਾਂ ਮਸ਼ੀਨ ਤੇ ਪੂਰਾ ਜ਼ੋਰ ਲਾਇਆ ਹੋਇਆ ਜੀ।
ਹੈਂ?
ਆਪਾਂ ਜੀ ਬਰੀਕੀ ਦੇ ਵਿੱਚ ਗਏ ਹੋਏ ਆ ਮਸ਼ੀਨ ਦੇ ਵਿੱਚ, ਆਪਾਂ ਕੱਲਾ ਕੱਲਾ ਪੁਆਇੰਟ ਜਿਹੜਾ
ਹੂੰ। ਕਿੰਨਾ ਚਿਰ ਹੋ ਗਿਆ ਇਹ ਕੰਮ ਕਰਦੇ ਨੂੰ ਤੈਨੂੰ ਮਸ਼ੀਨ ਤੇ ਇੰਨੀ ਬਰੀਕੀ ਨਾਲ ਸਮਝਣ ਤੇ ਕਿੰਨਾ ਟਾਈਮ ਹੋ ਗਿਆ?
ਬਰੀਕੀ ਜੀ ਆਪਾਂ ਨੂੰ 2 ਸਾਲ ਹੋ ਗਏ ਜੀ ਮਸ਼ੀਨ ਤੇ। ਆਪਾਂ ਪਹਿਲਾਂ ਫੀਲਡ ਦੇ ਵਿੱਚ ਹੀ ਸਾਰੇ ਮੰਨ ਕੇ ਚਲੋ ਜੀ, ਆਪਾਂ ਨੇ ਪਿਛਲੇ ਸਾਲ ਤੋਂ ਇਸ ਤੋਂ ਪਿਛਲੇ ਸਾਲ ਮਸ਼ੀਨ ਆਪਾਂ ਕਿਸੇ ਕਸਟਮਰ ਨੂੰ ਨਹੀਂ ਦਿੱਤੀ ਹੈਗੀ।
ਹੂੰ ਹੂੰ।
ਇੱਕ ਮਸ਼ੀਨ ਬਣਾਈ ਸੀ ਮੈਂ, ਮਸ਼ੀਨ ਬਣਾ ਕੇ ਜੀ ਆਪਣੇ ਟਰਾਇਲ ਹੀ ਲੈਤਾ ਖੇਤ ਦੇ ਵਿੱਚ।
ਹੂੰ ਹੂੰ ਹੂੰ
ਕਿਸੇ ਨੂੰ ਆਪਾਂ ਜ਼ਿਮੀਂਦਾਰ ਨੂੰ ਮਸ਼ੀਨ ਦਿੱਤੀ ਨਹੀਂ ਜਦੋਂ ਤੱਕ ਉਹਦਾ ਆਪਾਂ ਨੇ ਪੂਰਾ ਸੁਧਾਰ ਨਹੀਂ ਕੀਤਾ ਮਸ਼ੀਨ ਦਾ।
ਹੂੰ
ਜਦੋਂ ਸੁਧਾਰ ਕਰਕੇ ਉਹਦਾ ਸਾਰਾ ਫੀਲਡ ਦੇ ਵਿੱਚ ਅਸੀਂ ਖੇਤਾਂ ਦੇ ਵਿੱਚ ਜਾ ਕੇ ਪੂਰਾ ਜ਼ਿਮੀਂਦਾਰ ਤੋਂ ਪੂਰਾ ਰਿਸਪੌਂਸ ਲੈ ਕੇ ਵੀ ਪੂਰੀ ਹੁਣ ਮਸ਼ੀਨ ਓਕੇ ਹੈ, ਫਿਰ ਅਸੀਂ ਨੇ ਮਾਰਕੀਟ ਦੇ ਵਿੱਚ ਲਾਂਚ ਕੀਤੀ ਹੈ ਇਹ ਮਸ਼ੀਨ।
ਹੂੰ ਹੂੰ ਵਾਹ ਵਾਹ ਵਾਹ,
ਇਹਦੇ ਕੱਲੀ ਕੱਲੀ ਚੀਜ਼ ਤੇ ਅਸੀਂ ਨੇ ਧਿਆਨ ਦਿੱਤਾ ਹੋਇਆ ਬਰੀਕੀ ਦੇ ਵਿੱਚ।
ਬਹੁਤ ਵਧੀਆ, ਬਹੁਤ ਵਧੀਆ ਕੰਮ ਕੀਤਾ। ਨਹੀਂ ਬਾਈ, ਬਹੁਤ ਸੋਹਣਾ ਕੰਮ ਕੀਤਾ, ਆਨੰਦ ਆਇਆ ਬਈ। ਮੈਨੂੰ ਐਂ ਲੱਗਦਾ ਵੀ ਬਹੁਤ ਆ ਇੱਕ ਬਹੁਤ ਵਧੀਆ ਤੇਰਾ ਕੰਮ ਪਤਾ ਕੀ ਆ? ਆਹ ਦੇਖ ਪ੍ਰੀਤ, ਇਹਦੇ ਚੂਹੇ ਜੇ ਕਿੰਨੇ ਲੱਗੇ? 4, 1 2 3 4 ਲੱਗੇ ਆ।
ਚਾਰ ਅੱਗੇ ਨੇ। ਹਾਂਜੀ ਹਾਂਜੀ,
ਹੈਂ, ਜਿਨ੍ਹਾਂ ਦੇ 3 ਲੱਗੇ ਹੁੰਦੇ ਉਹ ਟਾਂਡਾ ਸੱਟਦੀਆਂ, ਟਾਂਡਾ ਸੱਟਦੀਆਂ।
ਟਾਂਡਾ ਛੱਡਦੀਆਂ ਨੇ ਜੀ।
ਹਾਂ ਡਰਾਈਵਰ ਉਰੇ ਆ ਜਾ, ਆ ਜਾ, ਆ ਜਾ, ਆ ਜਾ। ਇਹ ਤਾਂ ਰਹਿ ਹੀ ਗਿਆ, ਤੂੰ ਲੈ ਲਗੇ ਰਿਵਿਊ?
ਹਾਂ ਲਓ ਜੀ ਲਓ,
ਤੇਰਾ ਕੋਈ ਰਹਿ ਤਾਂ ਨਹੀਂ ਗਿਆ ਫੰਕਸ਼ਨ ਦੱਸਣ ਵਾਲਾ?
ਕੋਈ ਨਹੀਂ, ਤੁਸੀਂ ਇਹਨਾਂ ਤੋਂ ਲਓ, ਮੈਂ ਵੀ ਦੱਸ ਦੂੰ, ਕੋਈ ਗੱਲ ਨਹੀਂ ਰਿਵਿਊ ਆਪਾਂ।
ਹਾਂ, ਮਾੜਾ ਜਿਹਾ ਚੇਤਾ ਕਰ ਲਾ ਉਦੋਂ, ਮੈਂ ਇਹ ਤੋਂ ਪੁੱਛ ਲਾਂ ਮਾੜਾ ਜਿਹਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਬੰਦੇ ਸੱਦ ਲਗੇ ਉਹ ਵੀ, ਉਹਨਾਂ ਨੂੰ ਵੀ ਆ ਜਾਓ ਬਾਬਰਿਓ, ਤੁਸੀਂ ਵੀ ਦੱਸਿਓ ਮਸ਼ੀਨ ਬਾਰੇ, ਆ ਜਾਓ ਸਾਰੇ ਜਾਣੇ।
ਸੱਦ ਲਓ, ਸੱਦ ਲਓ ਜੀ।
ਹਾਂ, ਹੁਣ ਦੱਸ ਮੈਨੂੰ ਵੀ ਤੇ ਤੂੰ ਦੱਸ ਵੀ ਕਿਵੇਂ ਚੱਲਦੀ ਹੈ ਮਸ਼ੀਨਾਂ, ਤੂੰ ਹੋਰ ਵੀ ਚਲਾਈਆਂ।
ਇੱਕ ਤਾਂ ਜੀ ਇਹ ਚੱਲਣ ਨੂੰ ਰੈਲੀ ਹੈ ਜੀ ਮਸ਼ੀਨ ਵਧੀਆ।
ਹਾਂ, ਟਰੈਕਟਰ ਦਾ ਜ਼ੋਰ,
ਨਾ ਜੀ, ਆਮ ਮਸ਼ੀਨਾਂ ਚੱਲਦੀਆਂ ਨੇ 2000 ਚੱਕਰ ਦੇ ਜੀ, ਇਹ 1800 1700 ਚੱਕਰ ਦੇ ਆਰਾਮ ਨਾਲ ਚੱਲੀ ਜਾਂਦਾ ਜੀ।
ਹਾਂ, ਤੇਲ ਤੂਲ ਦਾ ਖਰਚਾ, ਟੁੱਟ ਭੱਜ।
ਤੇਲ ਦਾ ਖਰਚਾ ਘੱਟ ਆ ਜੀ ਇਹਦਾ। ਟੁੱਟ ਭੱਜ ਕੋਈ ਨਹੀਂ ਜੀ, ਹੁਣ ਤੱਕ ਸਾਨੂੰ ਤਾਂ ਕੋਈ ਬ੍ਰੇਕਡਾਊਨ ਆਈ ਨਹੀਂ ਹੈਗੀ ਜੀ।
ਮੈਨੂੰ ਤਾਂ ਪੈਸੇ ਦੇਣੇ ਆ ਮਸ਼ੀਨ ਵਾਲੇ ਨੇ, ਤੈਨੂੰ ਤਾਂ ਨਹੀਂ ਦੇਣੇ।
ਨਾ ਜੀ ਨਾ, ਸਾਨੂੰ ਕੋਈ ਬ੍ਰੇਕਡਾਊਨ ਨਹੀਂ ਆਈ ਇਹਦੀ।
ਹੈਂ?
ਨਾ ਜੀ, ਚੱਲਣ ਨੂੰ ਵਧੀਆ ਜੀ ਮਸ਼ੀਨ, ਬਾਕੀ ਐਂ ਰੈਲੀ ਚੱਲਦੀ ਆ, ਟਾਂਡਾ ਨਹੀਂ ਕੋਈ ਡੇਗਦੀ ਹੈਗੀ ਮਸ਼ੀਨ ਇਹਨਾਂ ਦੀ।
ਨਹੀਂ ਕੋਈ
ਆਮ ਮਸ਼ੀਨਾਂ ਟਾਂਡਾ ਬਹੁਤ ਡੇਗਦੀਆਂ ਨੇ।
ਕੋਤਰਾ।
ਕੋਤਰਾ ਜਮੀ ਬਰੀਕ ਹੈ ਜੀ। ਆਮ ਮਸ਼ੀਨਾਂ ਪਤਾ ਕੀ ਜਿਹੜੇ ਚਾਰ ਖੁੱਡਾਂ ਵਾਲੀਆਂ ਨੇ ਜੀ, ਉਹਨਾਂ ਦਾ ਟੋਕਾ ਗਾ ਮੋਟਾ, ਲੋਕ ਇੱਕ ਖੁੱਡ ਵਾਲੀ ਤੋਂ ਵਢਾ ਕੇ ਰਾਜੀ, ਤੇ ਇਹਦਾ ਟੋਕਾ ਬਿਲਕੁਲ ਇੱਕ ਖੁੱਡ ਵਾਲੀ ਆ।
ਹੂੰ ਹੂੰ ਇਹ ਇਹਨਾਂ ਨੂੰ ਤਾਂ ਰਾਹ ਬਣਾਉਣ ਵਾਸਤੇ ਰੱਖਦੇ ਆ ਲੋਕ।
ਹਾਂਜੀ ਹਾਂ, ਇਹਦਾ ਟੋਕਾ ਬਿਲਕੁਲ ਬਰੀਕ ਹੈ ਜੀ। ਆਮ ਮਸ਼ੀਨਾਂ ਜਿਹੜੇ ਚਾਰ ਖੁੱਡਾਂ ਵਾਲੀਆਂ ਨੇ ਜੀ, ਟੋਕਾ ਮੋਟਾ ਜੀ ਉਹਨਾਂ ਦਾ।
ਹੂੰ ਹੂੰ ਟੋਕਾ ਮੋਟਾ, ਮਤਲਬ ਕਹਿਣ ਤੋਂ ਬਾਅਦ ਤੂੰ ਖੁਸ਼ ਹੈ,
ਹਾਂ ਜੀ ਹਾਂ, ਵਧੀਆ ਜੀ, ਇੱਕ ਨੰਬਰ।
ਮਤਲਬ ਤੈਨੂੰ ਤੰਗ ਨਹੀਂ ਕਰਦੀ, ਤੇਲ ਵੀ ਹਿਸਾਬ ਨਾਲ ਖਾਂਦੀ ਟਰੈਕਟਰ ਨੂੰ।
ਨਾ ਜੀ,
ਆਜੋ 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 ਆਜੋ।
ਟਰੈਕਟਰ ਵੀ ਰਹਿਲਾ ਜੀ ਇਹ ਤੇ ਜੀ।
ਬੋਲ ਹਟਿਆ ਹੁਣ ਉਹ, ਉਹਨਾਂ ਕੱਢ ਤੇ ਕੜੈਲ।
ਆਮ ਆਮ ਮਸ਼ੀਨਾਂ ਜੀ ਦੂਜੇ ਗੇਅਰ 'ਚ ਜ਼ੋਰ ਲਵਾਉਂਦੀਆਂ ਨੇ, ਟਰੈਕਟਰ ਦਾ ਜ਼ੋਰ ਨਹੀਂ ਲਵਾਉਂਦੀ ਜੀ।
ਹੂੰ
ਰੈਲੀ ਚੱਲਦੀ ਹੈ ਜੀ ਮਸ਼ੀਨ ਵਧੀਆ।
ਹੂੰ ਸਾਨੂੰ ਆਏ ਸੀ ਵੀ ਸਾਡਾ ਬੰਦਾ ਨਾ ਜਿਹੜਾ ਬੋਲਣ 'ਚ ਜਾਕਣਾ ਜਾਵੇ, ਤਾਂ ਕਰਕੇ ਅਸੀਂ ਬੰਦੇ ਥੋੜਾ ਜਿਹਾ ਪਾਸੇ ਦਰਸ਼ਕ ਆ ਜਿਹੜੇ ਦੂਰ ਕਰਤੇ ਸੀ। ਬਾਈ ਕਿਹੜੇ ਕਿਹੜੇ ਬੰਦਿਆਂ ਨੇ ਮਸ਼ੀਨ ਚੱਲਦੀ ਦੇਖੀ ਆ? ਹੁਣ ਮੈਨੂੰ ਸਾਰੇ ਜਾਣੇ ਰਿਵਿਊ ਦਿਓ, ਕਿਹੜੇ ਕਿਹੜੇ ਬੰਦਿਆਂ ਕੋਲੇ ਚੱਲਦੀ ਆ ਮਸ਼ੀਨ? ਤੁਹਾਡੇ ਮਾਲਕ ਕੌਣ ਆ?
ਦੋਏ ਭਾਈ।
ਆ ਜਾ ਨੇੜੇ, ਆਜੋ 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 ਮਾਲਕ ਜੀ, ਆਜੋ, ਆ ਜਾ ਆ ਜਾ। ਕਿਵੇਂ ਆ ਬਾਈ, ਤੇ ਮਸ਼ੀਨ ਚੱਲਦੀ ਆ, ਪੈਸੇ ਲੱਗੇ ਰਾਸ ਆ ਰਹੇ ਆ, ਮਨ ਦੁਖੀ ਆ, ਚੰਗਾ ਕਿਵੇਂ ਆ?
ਬਿਲਕੁਲ ਆ ਰਹੇ ਨਹੀਂ, ਮਨ ਕੋਈ ਦੁੱਖ ਨਹੀਂ, ਖੁਸ਼ ਆਂਗੇ, ਵਧੀਆ ਰਾਸ ਆ ਰਹੇ ਨੇ, ਪੈਸੇ ਲੱਗੇ, ਚੱਲਣ ਨੂੰ ਇੱਕ ਨੰਬਰ ਹੈਗੀ ਤੇ ਰਾਇਲ ਟਰੈਕਟਰ ਵਾਲਾ ਚੱਲਦੇ ਤੇ ਟੋਕਾ ਬਰੀਕ ਆ, ਕਿਸਾਨਾਂ ਦੀ ਪਸੰਦ ਜੋ ਹੈਗੀ ਹੈਗੀ, ਬਸ ਇੱਕ ਨੰਬਰ ਚੀਜ਼ ਹੈਗੀ, ਵਧੀਆ ਹੈ ਫੁੱਲ।
ਹਾਂ ਲੋਕ, ਹਾਂ ਹੂੰ ਹੂੰ ਵਧੀਆ ਏ। ਕੋਈ ਟੁੱਟ ਭੱਜ ਬਾਹਲੀ ਭੰਨ ਤੋੜ ਬਾਹਲੀ ਕਰ ਦਿੰਗਾ ਮਸ਼ੀਨਾਂ ਇਹ?
ਬਿਲਕੁਲ ਨਹੀਂ ਨਹੀਂ, ਜੇ ਹੁਣ ਜੇ ਆਪਾਂ ਕੁਝ ਵਿੱਚ ਚੜਾਵਾਂਗੇ ਲੱਕੜ ਤੋੜੂਗੀ ਉਹ, ਉਹ ਖੇਤ ਦੇ ਵਿੱਚ ਬਿਲਕੁਲ ਰਿਲੈਕਸ ਚੱਲਦੀ ਹੈਗੀ, ਇੱਕ ਨੰਬਰ।
ਨਹੀਂ ਕਰਦੇ? ਹਾਂ, ਵਧੀਆ ਚੱਲਦੀ ਹੈ। ਕਿਹਦੀ ਮੱਕੀ ਕਿਹਦੀ ਕੁਤਰ ਰਹੇ ਆ ਆਪਾਂ?
ਆ ਖੜੇ ਨੇ ਬਾਈ।
ਆ ਜਾ ਫਿਰ ਤੂੰ ਵੀ ਆ ਜਾ ਹੁਣ, ਆ ਜਾ ਆ ਜਾ, ਆ ਜਾ। ਆਪਾਂ ਬਿਆਨ ਸਾਰਿਆਂ ਦੇ ਪ੍ਰੀਤ ਨੋਟ ਕਰ ਲਈਏ, ਹੈਂ, ਇਹਦੇ ਵੀ ਬਿਆਨ ਲੈ ਲਈਏ।
ਪਹਿਲਾਂ ਤਾਂ ਮੈਨੂੰ ਐਵੇਂ ਦੱਸ ਵੀ ਝਿਜਕ ਜੀ ਆ ਰਹੀ ਆ ਨਾ, ਦੇਖ ਕੇ ਬੰਦੇ ਨੂੰ ਆ ਰਹੀ ਆ?
ਨਾ ਹੀ ਝਿਜਕ ਤਾਂ ਕਾਹਦੀ ਹੈ ਜੀ।
ਆਪਦੀ ਨੇ ਬੰਦੇ ਬਗਾਨੇ ਲੋਡ ਜਾ ਆਉਂਦਾ, ਲੋਡ ਜਾ ਪੈਂਦਾ ਹੁੰਦਾ, ਮੈਂ ਤੈਨੂੰ ਤਾਂ ਕਹਿੰਦਾ ਵੀ ਲੋਡ ਨਾ ਲੈ ਜੇ ਬੰਦਾ।
ਨਾ ਨਾ, ਲੋੜ ਤਾਂ ਕਾਹਦਾ ਜੀ, ਰੋਜ਼ ਬੰਦੇ 'ਚ ਰਹਿੰਦੇ ਆ।
ਤੇ ਕਿਵੇਂ ਆ ਬਾਈ ਕੁਤਰਾ?
ਇੱਕ ਨੰਬਰ ਹੈ ਜੀ।
ਕੁਤਰਾ ਸਹੀ ਆ ਹੈਨਾ?
ਹਾਂ, ਕੋਤਰਾ ਵਧੀਆ ਜੀ। ਜੋ ਸਾਡੇ ਪਹਿਲਾਂ ਕਰੇ ਤੇ ਜਿਹਨੇ ਉਹ ਸਾਡੇ ਵਧੀਆ ਨਹੀਂ ਪਸੰਦ ਨਹੀਂ ਤੀ, ਇਹ ਸਾਡੇ ਪਸੰਦ ਆ।
ਹੂੰ ਹੂੰ ਤੁਹਾਡੇ ਪਸੰਦ ਆ, ਤੇਰਾ ਮਨ ਖੁਸ਼ ਆ ਬਾਗੋ ਬਾਗਾ?
ਹਾਂ ਜੀ, ਮਨ ਖੁਸ਼ ਆ ਜੀ।
ਮਤਲਬ ਜਿਹੜੇ ਕਿੱਲੇ ਦੇ ਪੈਸੇ ਦੇਣੇ ਆ ਆਪਾਂ ਨੂੰ ਪਤਾ ਵੀ ਮੁੜ ਰਹੇ ਆ।
ਹਾਂ ਜੀ, ਪੂਰਾ ਪਤਾ ਹਾਂ ਜੀ।
ਮੂਰੇ ਬੱਦਲ ਬੁੱਦਲ ਦੇ ਵੀ ਚਾਂਸ ਆ, ਪਵਾ ਲਾਉਂ ਟਾਈਮ ਨਾਲ।
ਨਾ ਜੀ, ਚਲੋ ਪੈ ਜੂਗੇ ਤਾਂ।
ਕਿੰਨੇ ਕਿੱਲੇ ਆ?
2 ਕਿੱਲੇ ਨੇ ਜੀ।
2 ਕਿੱਲੇ। ਚੱਲ ਫਿਰ ਤਾਂ ਇਹ ਕਿੰਨਾ ਨਵੇੜਾ ਕਿੰਨਾ ਕਰ ਦਿੰਦੀ ਆ ਬਾਬਰਾ?
ਨਿਬੇੜਾ ਜੀ ਮੰਨ ਕੇ ਚਲੋ ਜੇ ਟਰਾਲੀਆਂ ਟਾਈਮ ਨਾਲ ਮੁੜੀ ਜਾਣ ਜੀ, 9 ਤੋਂ 10 ਕਿੱਲੇ ਦਾ ਛੱਡਦੀ ਨਹੀਂ ਜੀ।
ਫਿਰ ਤਾਂ ਬਹੁਤ ਜ਼ਿਆਦਾ ਕਰ ਦਿੰਦੀ ਆ। ਹੈਂ, ਚੱਲ ਕਿੱਲੇ ਤਾਂ 6 ਹੀ ਬੜੇ ਆ ਜੇ ਕਿਤੇ ਬਿਨਾਂ ਵਿਘਨ ਚੱਲੀ ਜਾਵੇ।
ਹਾਂ ਜੀ, ਠੀਕ ਹੈ ਜੀ ਇਹ।
ਨਾ ਨਾ, ਆਰਾਮ ਨਾਲ ਜੀ ਇਹ 9 ਤੋਂ 10 ਕਿੱਲੇ ਦਾ ਵੱਢੂ ਜੀ, ਟਰਾਲੀਆਂ ਟਾਈਮ ਨਾਲ ਮੁੜੀ ਜਾਣ ਜੀ, ਖੜਤ ਨਾ ਪਵੇ ਜੀ।
ਚੱਲ ਬਹੁਤ ਸ਼ੁਕਰ, ਬਹੁਤ ਸ਼ੁਕਰ ਆ ਬਾਈ, ਬਹੁਤ ਚੰਗਾ। ਲੈ ਮੈਂ ਪੁੱਛ ਲਾਂ ਉਹਨੂੰ ਹੋਰ। ਲੈ ਪ੍ਰਗਟ, ਕੋਈ ਹੋਰ ਆਇਆ ਫੰਕਸ਼ਨ ਚੇਤੇ? ਆ ਜਾ ਆ ਜਾ ਆ ਜਾ ਆ ਜਾ ਆ ਜਾ।
ਆਹ ਸਾਡੇ ਉਹ ਡਰਾਈਵਰ ਆ ਜੀ ਸਾਡਾ। ਹੋਰ ਮੈਂ
ਹਾਂ ਲੈ ਪ੍ਰਗਟ ਦੱਸ ਫਿਰ ਹੁਣ ਹੋਰ ਕਿਹੜੀ ਗੱਲ ਚੇਤੇ ਆ ਗਈ ਤੈਨੂੰ?
ਜਿਹੜੇ ਆਪਣੇ ਆਹ ਬਲੇਡ ਨੇ ਜੀ, ਇਹ SS ਦੀ ਕੁਆਲਿਟੀ ਦੇ ਵਿੱਚੋਂ ਨਹੀਂ ਜੀ ਆਪਣੇ,
ਹੂੰ ਹਾਂ ਬਈ ਇਹ ਤਾਂ ਘਸਦੇ ਨਹੀਂਗੇ।
ਕਾਸ ਦੀ ਨਹੀਂ ਹੈਗੀ। ਇਹਦੀ ਘੱਟੋ ਘੱਟ 300 ਕਿੱਲੇ ਦੀ ਕੰਪੈਸਿਟੀ ਹੈ ਜੀ ਇਹਦੀ।
ਹਾਂ ਵੀ ਨਹੀਂ, ਆਮ ਤੌਰ ਤੇ ਇਹ ਮਰ ਜਾਂਦੇ ਆ।
ਬਾਈ ਛੇਤੀ ਮਰ ਜਾਂਦੇ ਨੇ ਜੀ ਆਪਣੇ।
ਇਹ 2 ਸੀਜ਼ਨ ਲੱਗਣਗੇ।
ਇਹਨਾਂ ਤੇ ਪੂਰਾ ਵਧੀਆ ਮਟੀਰੀਅਲ ਲਾਇਆ ਹੋਇਆ ਜੀ ਆਪਣਾ।
ਹੂੰ ਹੂੰ
ਜਿਹੜੀ ਇੱਕ ਆਪਣੀ ਦੇਲੀ ਹੁੰਦੀ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਹੂੰ ਹਾਂ
ਦੇਲੀ ਹੁੰਦੀ ਹੈ ਜੀ ਦਾਣਾ ਕ੍ਰੈਸ਼ ਕਰਨ ਵਾਲੀ, ਉਹ ਵੀ ਆਪਣੀ EN8 material ਦੇ ਵਿੱਚੋਂ ਲਾਈ ਹੋਈ ਹੈ ਜੀ ਆਪਣੀ।
ਹਾਂ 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 ਹਾਂ। ਹੂੰ
ਮੰਨ ਕੇ ਚਲੋ ਵੀ ਉਹ ਘਸਣ ਦੀ ਉਹਦੀ ਦਿੱਕਤ ਨਹੀਂ ਹੈਗੀ ਕੋਈ ਵੀ।
ਹੂੰ
ਤੇ ਉਸ ਤੋਂ ਬਾਅਦ ਆਪਣਾ ਸਰ ਸੈਨ ਪੱਥਰ ਆ, ਦੇਖੋ ਦਾਤ ਤਿੱਖੇ ਕਰਨੇ ਇੱਥੋਂ ਆਸਾਨੀ ਦੇ ਨਾਲ ਆਪਣੇ ਤਿੱਖੇ ਕਰੋ।
ਹੂੰ ਹਾਂ ਹੂੰ
ਆਹ ਦੇਖੋ ਇੱਥੋਂ ਹੀ ਕਰਨੇ ਨੇ ਤਿੱਖੇ,
ਹੂੰ ਹੂੰ
ਹਾਂ ਨਾਲ ਦੀ ਨਾਲ ਇੱਥੋਂ ਸਹੀ ਹੋ ਜਾਂਦੀ।
ਪ੍ਰਗਟ ਵੀ ਜੇ ਹੁਣ ਇਹ ਚ ਇੰਨਾ ਕੁਛ ਲਾਤਾ, ਇਹ ਆਮ ਮਸ਼ੀਨ ਨਾਲੋਂ ਮਹਿੰਗੀ ਤਾਂ ਨਹੀਂ?
ਹਾਂਜੀ ਹਾਂਜੀ, ਨਾ ਜੀ ਬਿਲਕੁਲ ਮਹਿੰਗੀ ਨਹੀਂ ਗੀ। ਮਾਰਕੀਟ ਰੇਟ ਆਈ ਜਿਹੜਾ ਮਸ਼ੀਨਾਂ ਦਾ, ਆਮ ਮਸ਼ੀਨਾਂ ਦਾ ਰੇਟ ਆਈ ਆਪਣਾ ਉਹੀ ਰੇਟ ਆਈ
ਮਾਰਕੀਟ ਰੇਟ ਤੇ ਹੀ ਮਿਲੂਗੀ, ਮਾਰਕੀਟ ਰੇਟ ਤੇ ਮਿਲੂਗੀ।
ਮਿਲੂਗੀ। ਹਾਂਜੀ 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 ਬਿਲਕੁਲ।
ਵੀ ਤੇ ਇਹ ਜਿਹੜੀ ਆ ਸਾਰੀ ਫਿਟਿੰਗ ਆ, ਇਹ ਸਾਰੀ ਫਿਟਿੰਗ ਤੂੰ ਕਰੇਂਗਾ?
ਆਪਾਂ ਨੇ ਜੀ ਮਸ਼ੀਨ, ਹਾਂਜੀ ਹਾਂਜੀ ਆਪਾਂ ਕਰਕੇ ਦੇਵਾਂਗੇ।
ਮਤਲਬ ਟਰੈਕਟਰ ਛੱਡ ਕੇ ਜਾ।
ਕਿਸੇ ਵੀ ਕਸਟਮਰ ਨੂੰ ਜੀ ਇਹ ਮਸ਼ੀਨ ਦੀ ਲੋੜ ਹੈ, ਆਪਾਂ ਮਸ਼ੀਨ ਦੇਵਾਂਗੇ ਜੀ।
ਹਾਂ
ਠੀਕ ਹੈ, ਜੇ ਉਹਨਾਂ ਨੇ ਆਪਣੇ ਟਰੈਕਟਰ ਦੇ ਵਿੱਚ ਬੈਕ ਸਾਈਡ ਸਟੀਅਰਿੰਗ ਲਵਾਉਣਾ ਗਾ, ਸਟੀਅਰਿੰਗ ਲਾ ਕੇ ਦੇਵਾਂਗੇ।
ਹੂੰ ਹੂੰ
ਜੇ ਕਿਸੇ ਨੂੰ ਟੋਕਰੀ ਦੀ ਲੋੜ ਹੈ, ਟੋਕਰੀ ਲਗਾ ਕੇ ਦੇਵਾਂਗੇ ਆਪਾਂ।
ਟੋਕਰੀ ਲਗਾ ਕੇ ਦੇਵਾਂਗੇ।
ਹਾਂਜੀ ਹਾਂ।
ਤੇ ਕਿੰਨੇ ਦਿਨ ਲਵੇਂਗਾ ਅਗਲੇ ਤੋਂ ਫਿਟਿੰਗ ਇੱਕ ਮਸ਼ੀਨ?
ਇੱਕ ਮਸ਼ੀਨ ਜੀ ਆਪਣੇ ਲਵੇ ਇਸ ਟਾਈਮ 5 ਮਸ਼ੀਨਾਂ ਰੈਡੀ ਪਈਆਂ ਨੇ ਜੀ।
ਹੂੰ
ਕਿਸੇ ਵੀ ਕਸਟਮਰ ਨੂੰ ਜਲਦੀ ਲੋੜ ਹੈਗੀ, ਆਪਾਂ ਉਹਨਾਂ ਨੂੰ ਮਸ਼ੀਨਾਂ ਜਲਦੀ ਦੇ ਸਕਦੇ ਹਾਂ ਅੱਜ ਵਾਲੇ ਸੀਜ਼ਨ ਦੇ ਵਿੱਚ।
ਹੂੰ ਅੱਜ ਵਾਲੇ ਸੀਜ਼ਨ 'ਚ, ਅੱਜ ਵਾਲੇ ਸੀਜ਼ਨ 'ਚ।
ਵੈਸੇ ਜੇ ਕਿਸੇ ਵੀ ਮਸ਼ੀਨ ਕਿਸੇ ਨੂੰ ਚਾਹੀਦੀ ਹੈ ਤਾਂ 5 ਤੋਂ 7 ਦਿਨਾਂ ਦੇ ਵਿੱਚ ਆਪਾਂ ਮਸ਼ੀਨ ਦੇ ਦਿਆ ਕਰਾਂਗੇ।
5 ਤੋਂ 7 ਦਿਨਾਂ ਦੇ ਵਿੱਚ ਮਸ਼ੀਨ ਮਿਲ ਜਾ।
ਹਾਂ, ਮੰਨ ਕੇ ਚਲੋ ਇੱਕ ਹਫ਼ਤੇ ਦੇ ਵਿੱਚ ਮਸ਼ੀਨ ਦੇ ਦਾਂਗੇ ਰੈਡੀ ਕਰਕੇ ਆਪਾਂ।
ਠੀਕ ਹੈ, ਜੇ ਮੰਨ ਲਓ ਗਾਂਹ ਵਾਲੇ ਸੀਜ਼ਨ 'ਚ ਅਗਲੇ ਸਾਲ, ਅਗਲੇ ਸਾਲ ਜੇ ਚਾਹੀਦੀ ਹੈ ਤਾਂ।
ਹਾਂਜੀ ਹਾਂ ਹਾਂ ਹਾਂ, ਇਸ ਵਾਰ ਵੀ ਕੋਈ ਦਿੱਕਤ ਨਹੀਂ, ਆਪਣੇ ਮਸ਼ੀਨਾਂ ਤਿਆਰ ਪਈਆਂ ਨੇ, ਜਿਹਨੂੰ ਵੀ ਲੋੜ ਹੈਗੀ ਆਪਾਂ ਮਸ਼ੀਨਾਂ ਨਾਲ ਦੀ ਨਾਲ ਰੈਡੀ ਪਈਆਂ ਨੇ ਤਿਆਰ।
ਵੀ ਮਤਲਬ ਕਹਿਣ ਤੋਂ ਭਾਵ ਆਏ ਨਹੀਂਗਾ। ਇਹ ਆਪਣਾ ਐਡਰੈਸ ਕੀ ਆ ਪੂਰਾ?
ਐਡਰੈਸ ਆਪਣੀ ਹੈਗੀ ਜਿਹੜੀ ਫੈਕਟਰੀ ਹੈਗੀ ਆਪਣੀ ਸੁਨਾਮ ਤੋਂ ਪਟਿਆਲਾ ਰੋਡ ਜਾਂਦਾ ਜੀ, ਉਹਦੇ ਵਿੱਚ ਆਪਣਾ ਪਿੰਡ ਘਰਾਚੋਂ ਪੈਂਦਾ ਜੀ।
ਹਾਂਜੀ ਜੀ।
ਘਰਾਚੋਂ ਪਿੰਡ ਤੋਂ ਜਿਹੜੀ ਆਪਣੀ ਦਾਣਾ ਮੰਡੀ ਹੈ, ਉਸ ਤੋਂ 1 ਕਿਲੋਮੀਟਰ ਸੁਨਾਮ ਸਾਈਡ ਨੂੰ ਆਪਣੀ ਫੈਕਟਰੀ ਹੈਗੀ, ਬਿਲਕੁਲ ਰਾਈਟ ਸਾਈਡ।
ਹੂੰ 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 ਹਾਂ, ਤੇ ਉੱਥੇ ਬਾਈ ਹੁਣਾਂ ਦੀ ਫੈਕਟਰੀ ਆ। ਜੇ ਕਿਸੇ ਵੀ ਸੱਜਣ ਨੇ ਵਿਜ਼ਿਟ ਕਰਨਾ ਕਿਸੇ ਵੀ ਸੱਜਣ ਨੇ ਚੱਲਦੀ ਦੇਖਣੀ ਆ ਮਸ਼ੀਨ ਤਾਂ ਬਾਈ ਹੁਣਾਂ ਕੋਲੋਂ, ਜਿਹੜੇ ਕਸਟਮਰਾਂ ਨੂੰ ਬਾਈ ਹੁਣਾਂ ਨੇ ਦਿੱਤੀ ਆ, ਇੱਕ ਸਾਲ ਬਾਈ ਨੇ ਟ੍ਰਾਇਲ ਕੀਤਾ, ਐਕਟੀ ਬਾਈ ਨੇ ਟ੍ਰਾਇਲ ਕਰਨ ਤੋਂ ਬਾਅਦ ਐਕਟੀ ਪ੍ਰੋਫੈਸ਼ਨਲੀ ਲਾਂਚ ਕੀਤੀ ਆ।
ਹਾਂਜੀ ਹਾਂਜੀ।
ਹਾਂ ਬਾਈ, ਦੱਸ ਬਾਈ ਤੂੰ ਤੇਰੇ ਮਸ਼ੀਨ ਬਾਰੇ ਵਿਚਾਰ ਕੀ ਆ, ਮੈਨੂੰ ਵਿਚਾਰ ਦੇ।
ਹਾਂਜੀ, ਆਪਣੇ ਫਿੱਟ ਆ ਜੀ ਮਸ਼ੀਨ, ਵਧੀਆ ਚੱਲਦੀ ਆ ਜੀ।
ਕਿਵੇਂ
ਅੰਮ੍ਰਿਤਸਰ ਲਾ ਕੇ ਆਇਆ ਪਹਿਲਾਂ 60, ਹਾਂ ਜੀ 60-65 ਕਿੱਲੇ ਵੱਢ ਕੇ ਆਇਆ ਉੱਥੇ।
ਤੁਸੀਂ ਤੂੰ ਐਸੇ ਨਹੀਂ ਐਸੇ ਟਰੈਕਟਰ ਨਾਲ ਐਸੇ ਮਸ਼ੀਨ ਨਾਲ ਵੱਡੀ ਮੱਕੀ ਵੱਢੀ ਆ ਜਿਹੜੀ ਪੂਰੀ ਵੱਡੀ ਹੁੰਦੀ ਆ, ਜਿਹੜੀ ਜਿਹਦੇ ਵਿੱਚ ਦੀ ਬੰਦਾ ਨਹੀਂ ਦੀਂਦਾ ਤੁਰਿਆ ਫਿਰਦਾ ਹੈਂ।
ਹਾਂ ਜੀ ਹਾਂ, ਹਾਂ ਹਾਂ ਜੀ ਹਾਂ, ਇਸੇ ਨਾਲ ਜੀ। ਜਿਹੜੀ ਮਰਜ਼ੀ ਆ ਜਾਏ ਜੀ ਮੱਕੀ ਆ ਸਭ ਬੜਾ ਵੱਡੀ ਹੈ ਜੀ, ਉਹ ਵੱਡੀ ਹੈ ਜੀ।
ਕੀ ਤੇਲ ਦੀ ਐਵਰੇਜ ਕੀ ਰਹੀ ਆ
ਤੇਲ ਦੀ 25 ਕੁ ਲੀਟਰ ਜੀ, 24 25 24 25।
ਤੇ ਟੁੱਟ ਭੱਜ ਦੀ ਕੋਈ ਤੋੜ ਭੰਨ ਨਹੀਂ ਕੀਤੀ ਇਹਨੇ ਮਸ਼ੀਨ ਨੇ ਹੈਂ?
ਨਾ ਟੁੱਟ ਭੱਜ ਕੋਈ ਨਹੀਂ ਹੈਗੀ ਜੀ। ਨਾ ਜੀ, ਕੋਈ ਨਹੀਂ ਹੈਗੀ ਜੀ। ਨਾ ਜੀ।
ਟਰੈਕਟਰ ਜਾਨ ਕਿੰਨੀ ਕੁ ਸੌਖੀ ਰਹੀ, ਲਾਲ ਸਲਾਂਸਰ ਹੁੰਦਾ ਰਿਹਾ ਕਿ ਨਹੀਂ ਹੁੰਦਾ ਰਿਹਾ ਹੈਂ?
ਨਾ ਜੀ, ਨਾ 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 ਜੀ, ਬਿਲਕੁਲ ਵੀ ਨਹੀਂ, ਪੂਰੀ ਸੌਖੀ ਜੀ।
ਜਾਂ ਸੌਖੇ ਜਾਨ ਚੱਲਦੀ ਆ? ਨਹੀਂ, ਆਮ ਤੌਰ ਤੇ ਤਾਂ ਉਹ ਮੂੰਹ ਪ੍ਰੀਤ ਆਏ ਜੇ ਮੂੰਹ ਵਾਲੇ ਲਾਉਣੇ ਪੈਂਦੇ ਹੁੰਦਾ ਟਰੈਕਟਰ ਹੈਂ, ਚਾਰ ਰੋਆਂ ਵਾਲੀ ਤੇ ਜਿੱਥੇ ਜਾ ਕੇ ਬਾਈ ਸਿਰੇ ਤੇ ਜਾ ਕੇ ਸਿਆੜ ਟੇਢੇ ਆ ਜਾਂਦੇ ਆ, ਉਦੋਂ ਸਿਆੜ 6 ਹੀ ਬਣ ਜਾਂਦੇ ਆ ਚਾਰਾਂ ਦੇ ਹੈਂ।
ਨਾ ਜੀ ਨਾ ਨਾ, ਕੋਈ ਦਿੱਕਤ ਨਹੀਂ ਆਈ ਜੀ ਕਦੇ। ਮਹਾ ਜੀ ਜਮੀ ਦਿੱਕਤ ਆਉਂਦੀ ਜੀ। ਹਾਂ ਜੀ ਹਾਂ, ਕੋਈ ਚੱਕਰ ਨਹੀਂ, ਸਾਰੇ ਖਿੱਚਦੇ ਜੀ, ਖਿੱਚਦੀ ਹੈ ਜੀ ਪੂਰੇ ਕੋਈ।
4 ਬਣ ਜਾਣ, 6 ਬਣ ਜਾਣ, ਖਿੱਚਦੀ ਆ ਹੈਂ।
ਹਾਂ ਜੀ ਹਾਂ, ਪੂਰੇ ਖਿੱਚਦੀ ਹੈ ਜੀ, ਖਿੱਚ।
ਤੇਰਾ ਮਨ ਖੁਸ਼ ਹੈ?
ਹਾਂ ਜੀ ਹਾਂ, ਪੂਰਾ ਐਨ।
ਬਸ ਠੀਕ ਆ, ਮਤਲਬ ਪਾਸ ਆ ਕੰਮ, ਪਾਸ ਆ।
ਹਾਂ ਜੀ ਹਾਂ,
ਜੇ ਬਾਈ ਹੁਣਾਂ ਦਾ ਨੰਬਰ ਵੀ ਤੁਹਾਨੂੰ ਸਪੈਸ਼ਲ ਦੇ ਦਿਆਂਗੇ, ਬਾਈ ਪ੍ਰਗਟ ਦੇ ਦੂਗਾ ਜੇ ਕਿਸੇ ਵੀ ਬੰਦੇ ਨੇ ਬਾਈ ਹੁਣਾਂ ਤੋਂ ਮਸ਼ੀਨ ਬਾਰੇ ਪੁੱਛਣਾ।
ਹਾਂ ਜੀ ਹਾਂ। ਕਿਸੇ ਨੇ ਚੱਲਦੀ ਦੇਖਣੀ ਹੋਵੇ ਤਾਂ ਆ ਜਾਏ ਜੀ, ਜਦੋਂ ਤੁਹਾਨੂੰ ਨੰਬਰ ਦੇਣਾ, ਕਿਸੇ ਨੇ ਲੈਣਾ ਚੱਲਦੀ ਵੀ ਆ ਜਾਏ, ਕੋਈ ਕਿਸੇ ਨੇ ਟਰਾਇਲ ਲੈਣਾ ਆ ਜਾਏ ਜਦੋਂ ਮਰਜ਼ੀ।
ਹਾਂ ਜੀ ਬਾਈ, ਨੰਬਰ ਬੋਲ ਹੀ ਦੇ ਆਪਦਾ
98153 ਜੀ 45861।
ਜੀ। ਹਾਂ, ਇਹ ਬਾਈ ਦਾ ਨੰਬਰ ਆ, ਜੇ ਕਿਸੇ ਵੀ ਬੰਦੇ ਨੇ ਰਿਵਿਊ ਲੈਣਾ ਤਾਂ ਬਾਈ ਤੋਂ ਲੈ ਸਕਦੇ ਆ। ਪ੍ਰਗਟ ਵਾਲਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਲੈ ਵੀ ਰਿਵਿਊ ਲੈ ਲਈਏ ਬਾਈ ਹੁਣਾਂ ਤੋਂ। ਬਾਈ ਜੇ ਬਾਈ ਚਾਂਸ ਸਰਵਿਸ ਦੀ ਲੋੜ ਪੈ ਜੇ, ਕੰਪਨੀ ਖੜਦੀ ਆ
ਇਹ ਉਹਦੀ ਆਉਂਦੇ ਨੇ ਜੀ ਨਾਲ ਦੀ ਨਾਲ, ਜਦੋਂ ਵੀ ਕਿਤੇ ਵੀ ਖੇਤ 'ਚ ਲੋੜ ਪੈਂਦੀ ਜੀ, ਰਾਤ ਨੂੰ ਵੀ ਲੋੜ ਪੈਂਦੀ, ਰਾਤ ਨੂੰ ਵੀ ਆਉਂਦੇ ਨੇ ਜੀ।
ਜੀ? ਠੀਕ ਆ।
ਹਾਂ ਜੀ।
ਹਾਂ ਵੀ ਮਤਲਬ ਕਹਿਣ ਤੋਂ ਭਾਵ ਵੀ ਉਹ ਉਸ ਮਸਲੇ ਤੇ ਕੋਈ ਸਰਵਿਸ ਦਾ ਕੋਈ ਦਿੱਕਤ ਨਹੀਂ।
ਨਾ ਜੀ ਨਾ, ਜੇ ਕੋਈ ਬ੍ਰੇਕਡਾਊਨ ਜੋ ਵੀ ਆਉਂਦੀ ਹੈ ਜੀ, ਉਹਦੀ ਨਾਲ ਦੀ ਨਾਲ ਫੋਨ ਕਰੋ ਜੀ, ਨਾਲ ਦੀ ਨਾਲ ਬੰਦੇ ਪਹੁੰਚਦੇ ਨੇ ਜੀ।
ਮਤਲਬ ਸਰਵਿਸ ਤੇ ਸਪੇਅਰ ਪਾਰਟ ਦਾ ਕੋਈ ਦਿੱਕਤ ਨਹੀਂ।
ਕੋਈ ਦਿੱਕਤ ਨਹੀਂ ਜੀ। ਆਪ ਬੰਦਿਆਂ ਨਾਲ ਵੀ ਕੋਈ ਸਾਨੂੰ ਪ੍ਰੋਬਲਮ ਤਾਂ ਆਈ ਨਹੀਂ ਹੁਣ ਤੱਕ ਤਾਂ, ਕੋਈ ਮਸ਼ੀਨ ਨਹੀਂ ਟੁੱਟ ਭੱਜ ਕਰੀ ਜੀ ਹੁਣ ਤੱਕ ਤਾਂ। ਵੈਸੇ ਜੇ ਇਹਨਾਂ ਨੇ ਕਿਹਾ ਹੋਇਆ ਜੀ ਵੀ ਮਾੜੀ ਜਿਹੀ ਮੋਟੀ ਵੀ ਕੁਛ ਆਉਂਦੀ ਹੈ ਜੀ, ਸਾਨੂੰ ਨਾਲ ਦੀ ਨਾਲ ਫੋਨ ਕਰੋ, ਅਸੀਂ ਨਾਲ ਦੀ ਨਾਲ ਪਹੁੰਚ ਆਏ।
ਹੂੰ
ਆਉਂਦੇ ਵੀ ਨੇ ਜੀ, ਆਪ ਵੀ ਵਿੱਚ ਦੀ ਗੇੜਾ ਮਾਰਦੇ ਨੇ ਜੀ ਇਹ।
ਜੀ। ਜੇ ਕਿਸੇ ਵੀ ਸੱਜਣ ਨੇ ਜਿਨ੍ਹਾਂ ਕੋਲੇ ਟ੍ਰਾਇਲ ਹੋਈ ਆ ਮਸ਼ੀਨ, ਜਿਹੜੇ ਜ਼ਿਮੀਂਦਾਰਾਂ ਕੋਲੇ ਜਾਂ ਜਿਨ੍ਹਾਂ ਕੋਲੇ ਅੱਜ ਖਰੀਦ ਕੇ ਚੱਲਦੀ ਆ, ਉਹ ਬੰਦਿਆਂ ਦਾ ਨੰਬਰ ਲੈਣਾ ਜਾਂ ਕਿਸੇ ਵੀ ਕਿਸਮ ਦੀ ਹੋਰ ਇਨਕੁਆਰੀ ਕਰਨੀ ਆ, ਤੁਸੀਂ ਕਰ ਸਕਦੇ ਆ। ਬੰਦਾ ਬੜਾ ਬੀਬਾ ਬੰਦਾ, ਬੜੀ ਇਮਾਨਦਾਰੀ ਨਾਲ, ਬੜੀ ਸ਼ਿੱਦਤ ਨਾਲ, ਬੜੀ ਸਿਆਣਪ ਨਾਲ, ਬੜੇ ਸਚਿਆਰੇ ਢੰਗ ਨਾਲ ਕੰਮ ਕਰਨ ਵਾਲਾ ਬੰਦਾ। ਜੇ ਕੋਈ ਵੀ ਸੱਜਣ ਕੰਮ ਕਰਾਉਣਾ ਚਾਹੁੰਦਾ ਤਾਂ ਪ੍ਰਗਟ ਨੂੰ ਸੱਜਣੋਂ ਮੌਕਾ ਜ਼ਰੂਰ ਦੇਣਾ। ਇਹ ਬੰਦਾ ਘਰਾਚੋਂ ਦਾ ਨਾਂ, ਪੰਜਾਬ ਦਾ ਨਾਂ, ਪੰਜਾਬ ਦੀ ਇੰਡਸਟਰੀ ਦਾ ਨਾਂ ਉੱਚਾ ਚੱਕਣ ਵਾਲਾ ਬੰਦਾ, ਇਹ ਤੁਹਾਨੂੰ ਮੈਂ ਗੱਲ ਦੱਸ ਦਿੰਦਾ। ਕ੍ਰੀਏਟਿਵ ਬੰਦੇ ਬਹੁਤ ਘੱਟ ਹੁੰਦੇ ਆ, ਰੀਸ ਨਾਲ ਦੇਖਾ ਦੇਖੀ ਬਣਾਉਣ ਵਾਲੇ ਵੱਖਰੇ ਬਹੁਤ ਹੁੰਦੇ ਆ, ਪਰ ਕਿਸੇ ਚੀਜ਼ ਦੇ ਵਿੱਚ ਸੁਧਾਰ ਕਰਨ ਵਾਲੇ ਬੰਦੇ ਬਹੁਤ ਥੋੜ੍ਹੇ ਹੁੰਦੇ ਆ। ਸੁਧਾਰ ਕਰਨ ਵਾਲਾ ਬੰਦਾ, ਇਹਦੀ ਸਪੋਰਟ ਕਰਿਓ। ਜਿਉਂਦੇ ਰਹੋ।